ਮਾਸ ਵੱਧਦਾ, ਮਾਸ ਖਾਂਦੇ ਨੇ ਜੀਵ, ਚਾਹੇ ਸਾਗ ਖਾ ਲੈਣ, ਚਾਹੇ ਸਬਜ਼ੀ ਖਾ ਲੈਣ, ਚਾਹੇ ਮਾਸ ਖਾ ਲੈਣ, ਮਾਸ ਹੈ ਸਭ। ਕਿਉਂ ਜਾਂ ਜੀਵ ਨੇ, ਜਿੱਥੇ ਜੀਵ ਹੈ ਉਹਦਾ ਸਰੀਰ ਮਾਸ ਹੈ। Gurbani ਦਾ ਫੈਸਲਾ ਹੈ। ਇਹਨਾਂ ਨੇ ਜਿਹੜਾ ਮਾਸ ਮੰਨਿਆ ਹੋਇਆ, Gurbani ਨਹੀਂ ਇਹਨੂੰ ਮੰਨਦੀ। ਉਹ ਕਹਿੰਦੇ ਮਾਸ ਮਾਸ ਕਰ ਮੂਰਖ ਝਗੜੇ। ਗਿਆਨ ਧਿਆਨ ਨਾਲ, ਜਿਹੜੇ ਗਿਆਨ ਧਿਆਨ ਤੋਂ ਸਖਣੇ ਨੇ ਉਹਨਾਂ ਦਾ ਮਾਸ ਔਰ ਸਬਜ਼ੀ ਹੈ। ਜਿਹੜੇ ਗਿਆਨਵਾਨ ਨੇ ਉਹਨਾਂ ਨੂੰ ਸਬਜ਼ੀ ਔਰ ਮਾਸ ਇੱਕੋ ਹੀ ਹੈ। ਉਹਨਾਂ ਵਾਸਤੇ ਸਬਜ਼ੀ ਔਰ ਮਾਸ ਇੱਕੋ ਹੀ ਹੈ। ਸਾਰੇ ਜੀਵ ਨੇ, ਜੀਵਾਂ ਦਾ ਆਹਾਰ ਜੀ ਲਿਖਿਆ ਤਾਂ ਹੀ। ਹਾਂਜੀ।
ਕਿਲੰਕਾਰ ਕੰਕੰ ਮਚੇ ਵੀਰ ਬੰਕੰ।
ਕਲੰਕਾਰ ਕੰਕਮ ਚੀਕਾਂ ਮਾਰਦੇ ਨੇ।
ਮਚੇ ਵੀਰ ਬੰਕੰ।
ਜਿਹੜੇ ਵੀਰ ਬੰਕੇ ਵੀਰ ਨੇ ਉਹਨਾਂ ਦੇ ਅੰਦਰ ਗੁੱਸੇ ਆ ਰਹੇ ਨੇ, ਚੜ੍ਹ ਰਹੇ ਨੇ, ਰੋਹ ਚੜ੍ਹ ਰਹੇ ਨੇ ਉਹਨਾਂ ਨੂੰ।
ਛੁਬੇ ਛਤਰ ਧਾਰੀ ਮੈਂ ਖਾਸ ਚਾਰੀ।
ਸੁਬਹ ਛਤਰਧਾਰੀ, ਛਤਰਧਾਰੀ ਜਿਹੜੇ ਸੋਭਾਮਾਨ ਹੋ ਰਹੇ ਨੇ।
ਮੈਂ ਖਾਸ ਚਾਰੀ।
ਮੈਂ ਕਹਾ ਚਾਰੀ, ਕਈ ਜਿਹੜੇ ਨੇ ਭੇੜੂ, ਭੇੜੂ ਕਹਿੰਦੇ ਨੇ ਉਹਨਾਂ ਨੂੰ, ਕਈ ਭੇੜੂਆਂ ਦੇ ਚੜਨ ਵਾਲੇ ਨੇ, ਐਵੇਂ ਭਿੜੀ ਜਾਣਾ ਉਹਨਾਂ ਨੇ, ਉਹਨਾਂ ਤੇ ਅਸਰ ਕੋਈ ਵੀ ਨਹੀਂ, ਮੰਨਣਾ ਕੁਝ ਵੀ ਨਹੀਂ ਉਹਨਾਂ ਨੇ, ਮੰਨਣਾ ਨਹੀਂ, ਮੰਨਣਾ ਕੁਝ ਨਹੀਂ, ਭਿੜੀ ਜਾਣਾ, ਭਿੜੀ ਤਾਂ ਜਾਣਾ, ਮੰਨਣਾ ਕੁਝ ਨਹੀਂ ਹੈ। ਹਾਂ।
ਉਠੇ ਛਿਛ ਇੱਛੰ ਚਲੇ ਤੀਰ ਤਿੱਛੰ।
ਉੱਠੇ ਛਿੱਛ ਇੱਛੰ, ਛਿੱਛ ਇੱਛੰ ਉੱਠਦੀ ਹੈ ਉੱਥੇ। ਛਿੱਛ ਕਹਿੰਦੇ ਨੇ ਸਿੱਖਿਆ ਨੂੰ,
ਉਠੇ ਛਿਛ ਇੱਛੰ
ਛਿੱਛਾ, ਛਿੱਛਾ ਹੁੰਦਾ ਨਾ ਸਿੱਖਿਆ। ਕਿਸੇ ਦੇ ਅੰਦਰ ਸਿੱਖਿਆ ਦੀ ਇੱਛਾ ਉੱਠਦੀ ਹੈ ਵੀ ਹੋਰ ਮਿਲੇ,
ਚਲੇ ਤੀਰ ਤਿੱਛੰ।
ਉਹ ਤਿੱਖੇ ਤੀਰ ਚਲਾਉਂਦੇ ਨੇ, ਤਿੱਖੇ ਸਵਾਲ ਕਰਦੇ ਨੇ। ਜਿਨ੍ਹਾਂ ਦੇ ਅੰਦਰ ਸਿੱਖਿਆ ਦੀ ਭੁੱਖ ਹੈ ਨਾ, ਹੋਰ ਜਾਣਨ ਦੀ ਭੁੱਖ ਹੈ, ਉਹ ਤੀਰ ਤਿੱਖੇ ਤਿੱਖੇ ਸਵਾਲ ਨੇ ਉਹਨਾਂ ਦੇ,
ਚਲੇ ਤੀਰ ਤਿੱਛੰ।
ਉਹਨਾਂ ਦੇ ਸਵਾਲ ਤਿੱਖੇ ਨੇ। ਸਿੱਖ ਹੁੰਦੀ ਹੈ ਸਿੱਖਿਆ, ਇਹ ਨਹੀਂ ਹੋ ਰਹੇ ਤਾਂ ਹੋਰੇ ਅਰਥ ਕਰੀ ਜਾਂਦਾ ਸਿੱਖ ਦੇ।
ਚੇਲਾ।
ਆਹੋ, ਤੇ ਪੰਡਤ ਹੈ ਨਾ, ਪਤਾ ਹੀ ਨਹੀਂ ਬਹੁਤੇ ਅਰਥਾਂ ਦਾ ਤੈਨੂੰ। ਇਹ ਤਾਂ ਬਹੁਤ ਅਨੁਮਾਨ ਦੇ ਅਰਥ ਨੇ। ਹਾਂ, ਜਿਹਨੂੰ Gurbani ਦਾ ਪਤਾ ਨਹੀਂ ਉਹ ਅਰਥ ਨਹੀਂ ਕਰ ਸਕਦਾ ਇਹਦੇ। ਇਹ ਅਸਲ ਜੋ ਟਰੈਕ ਤੇ ਚੱਲਿਆ ਹੋਇਆ ਨਾ ਵੀ ਦੇਵੀ ਦੀ ਲੜਾਈ ਹੋ ਰਹੀ ਹੈ ਤਲਵਾਰਾਂ ਨਾਲ ਤੀਰਾਂ ਨਾਲ, ਇਹ ਤਾਂ ਮੰਨ ਕੇ ਚੱਲਿਆ ਹੋਇਆ। ਅਸੀਂ ਮੰਨ ਕੇ ਚੱਲੇ ਹਾਂ ਵੀ ਗਿਆਨ ਦੀ ਲੜਾਈ ਹੈ, ਗਿਆਨ ਖੜਗ ਦੀ ਹੈ। ਇਸ ਕਰਕੇ ਇਹਨੇ ਲਫ਼ਜ਼ ਧੂਕੜੀ ਇਸ ਕਰਕੇ ਦੂਏ ਪਾਸੇ ਨੂੰ ਲੈ ਗਿਆ, ਇਹਨੂੰ ਧੂਕੜੀ ਕਰਨੀ ਪਈ ਹੈ ਜ਼ਿਆਦਾ। ਅਸੀਂ ਜੇ ਕਿਤੇ ਇਹਨਾਂ ਦੇ ਵਿਦਵਾਨਾਂ ਦੇ ਹਿਸਾਬ ਨਾਲ ਧੂਕੜੀ ਹੈ, ਸਾਡੀ ਫਾਊਂਡੇਸ਼ਨ Gurbani ਆਦਿ Guru Granth Sahib ਹੈ। ਜੇ ਆਦਿ ਦੀ ਬਾਣੀ ਨਹੀਂ ਪਤਾ, ਉਹ ਇਹ ਧੂਕੜੀ ਮੰਨੂਗਾ ਇਹਨੂੰ, ਇਹਨੂੰ ਆਦਿ ਦੀ ਸਮਝ ਨਹੀਂ, ਇੱਥੇ ਧੂਕੜੀ ਮੰਨੂਗਾ ਉਹ। ਕਿਉਂ ਵਿਦਵਾਨ ਵਿਦਵਾਨਾਂ ਨਾਲ ਜੁੜਿਆ ਹੋਇਆ ਉਹ।
ਸਾਨੂੰ ਤਾਂ ਧੂਕਣੀ ਲੱਗਦੀ ਹੈ, ਆਦ ਦੇ ਵਿੱਚ ਕੁਝ ਹੋਰ ਹੈ ਲਿਖਿਆ ਹੋਇਆ। ਜਿਹੜੇ ਆਦ ਵਾਲੇ ਲਫ਼ਜ਼ ਨੇ ਉਹ ਇੱਥੇ ਅਸੀਂ ਉਹ ਅਰਥ ਦੇਣੇ ਨੇ। ਹਾਂਜੀ।
ਗਣੰ ਗੰਧਰਵੰ ਚਰੰ ਚਾਰਣੰ।
ਗਣੰ ਗੰਧਰਵੰ, ਗੰਧਰਵ ਨੇ ਜਿਹੜੇ, ਗੰਧਰਵ ਹੁੰਦੇ ਨੇ ਰਾਗੀ, ਰਾਗ ਗਾਉਣ ਵਾਲੇ, ਗੰਧਰਵਾਂ ਦੇ ਗਣ ਨੇ ਜਿਹੜੇ।
ਗੰਧਰਵੰ ਗਣੰ
ਗੰਧਰਵ ਰੇਮ, ਗੰਧਰਵ ਰੇਮ ਹੈ,
ਚਰੰ ਚਾਰਣੇ ਚਰੰ ਚਾਰਣਯੰ।
ਚਰੰਗ ਚਾਰਣੇ, ਉਹ ਆਪਣਾ ਕੰਮ ਕਰ ਰਹੇ ਨੇ, ਗਾ ਰਹੇ ਨੇ। ਦੇਖੋ ਗਾਉਣ ਵਜਾਉਣ ਵਾਲੇ ਨਾਲ ਹੁੰਦੇ ਨੇ, ਗੰਧਰਵ ਵੀ ਗਾਇਨ ਕਰ ਰਹੇ ਨੇ। ਸੂਰਮਿਆਂ ਦੇ ਵੱਖਰੇ ਵੱਖਰੇ, ਉਹਨਾਂ ਦੇ ਗੰਧਰਵ ਉਹਨਾਂ ਦਾ ਗਾਇਨ ਕਰ ਰਹੇ ਨੇ, ਇੱਧਰਲੇ ਗੰਧਰਵ Gurbani ਦਾ ਗਾਇਨ ਕਰ ਰਹੇ ਨੇ, Gurmat ਦਾ ਗਾਇਨ ਕਰ ਰਹੇ ਨੇ। ਉਹਨਾਂ ਦੇ ਗੰਧਰਵ ਉਹਨਾਂ ਦਾ, ਜਿਵੇਂ ਸੂਰਮਿਆਂ ਦੀਆਂ ਸਾਖੀਆਂ 12 ਗਾਉਂਦੇ ਨੇ ਸਾਡੇ ਰਾਗੀ ਢਾਡੀ, Gurbani ਨਹੀਂ ਗਾਉਂਦੇ। ਢਾਡੀ Guru Nanak ਵੀ ਕਹਿ ਰਿਹਾ ਆਪਣੇ ਆਪ ਨੂੰ, ਹਾਂ ਢਾਡੀ ਕਾ ਨੀਚ ਜਾਤ ਹੋਰ ਉੱਤਮ ਜਾਤ, ਸਾਡੇ ਢਾਡੀ ਕਮਲੀਆਂ ਮਾਰਦੇ ਨੇ। ਉਹ ਜਿਹੜੇ ਕੰਮ ਸੀ 12 ਅਸਲੀ ਉਹ ਛੱਡ ਗਏ, ਜਿਹੜੀਆਂ ਸ਼ੁਰੂ ਕਰੀਆਂ ਦੀ ਢਾਡੀ ਛੇਵੇਂ ਪਾਤਸ਼ਾਹ ਨੇ ਬਣਾਏ ਨੇ, ਉਹ 22 12 ਦਾ ਛੱਡ ਗਏ, ਹੋਰ ਊਟ ਪਟਾਂਗ ਗਾਉਣ ਲੱਗ ਗਏ ਆਪਣੀਆਂ ਬਣਾ ਕੇ, ਐਵੇਂ ਝੂਠੀਆਂ ਨਿਰਾ ਝੂਠ ਬੋਲਣ ਲੱਗ ਗਏ। ਉਹ ਤੁਸੀਂ ਕੋਈ ਅਕਲ ਦੀ ਗੱਲ ਕਰਦੇ, 12 ਪਈਆਂ ਸੀ 22 ਇਹੀ ਗਾਈ ਜਾਂਦੇ। ਹਾਂਜੀ।
ਚਰੰ ਚਾਰਣਯੰ।
ਚਰਮ ਚਾਰ ਨਿਯਮ, ਹਾਂ ਅਚਰਨ ਜਿਹੜਾ ਹੈਗਾ ਨਿਯਮ ਅਚਰਨ ਨੇ, ਉਹਨਾਂ ਦੇ ਚਾਰ ਨਿਯਮਾਂ, ਚਾਰ ਨਿਯਮ ਵੱਧ ਨੇ, ਅਚਰਨ ਨਿਯਮ ਵੱਧ ਨੇ ਆਪਣੇ। ਹਾਂ
ਹਸੇ ਸਿੱਧੰ ਸਿੱਧੰ ਮਚੇ ਵੀਰ ਕ੍ਰੁੱਧੰ।
ਹਾਂ, ਜਿਹੜੇ ਸਿੱਧ ਲੋਕ ਨੇ, ਸਮਝਦਾਰ ਨੇ,
ਹਸੇ ਸਿੱਧ ਸਿੱਧੰ।
ਉਹ ਤਾਂ ਹੱਸਦੇ ਨੇ, ਸਮਝਦਾਰ ਹੱਸਦੇ ਨੇ, ਜਿਹੜੇ ਦੂਏ ਨੇ ਕਮਲੇ ਨੇ ਉਹ ਗੁੱਸੇ ਚ ਆਉਂਦੇ ਨੇ। ਦੇਖੋ ਦੋਹਾਂ ਪਾਸਿਆਂ ਦੇ ਹੱਸ ਕੇ ਗੱਲ ਕਰਦੇ ਨੇ ਸਿਆਣੇ ਬੰਦੇ, ਤਾਂ ਪਤਾ ਲੱਗ ਗਿਆ ਨਾ, ਉਹ ਉਹਨਾਂ ਨੂੰ ਪਤਾ ਹੈ ਵੀ ਤੁਸੀਂ ਠੀਕ ਸੀਗੇ, ਦੇਵਤੇ ਹੀ ਉੱਲੂ ਸੀ, ਉਹ ਤਾਂ ਹੱਸਦੇ ਨੇ, ਕਿਉਂਕਿ ਉਹਨਾਂ ਦੀ ਤਾਂ ਹਾਰ ਹੋਈ ਨਹੀਂ, ਜਿੱਤ ਹੈ ਭਈ। ਉਹਨਾਂ ਨੇ ਪਖੰਡਵਾਦ ਨੂੰ ਜੇ ਮੰਨਿਆ ਨਹੀਂ ਤਾਂ ਵੀ ਜਿੱਤ ਹੈ ਉਹਨਾਂ ਦੀ, ਵੀ ਤੁਸੀਂ ਤਾਂ ਫੇਰ ਵੀ ਭਾਈ ਸਿਆਣੇ ਸੀ, ਪਖੰਡਵਾਦ ਦੇ ਆਏ ਨਹੀਂ। ਇਹ ਜਿਹੜੇ ਫਸ ਗਏ ਮੂਰਖ ਤਾਂ ਉਹ ਨੇ ਉਹਨਾਂ ਦੇ ਜਾਲ 'ਚ, ਉਹਨਾਂ ਦੀ ਹਾਰ ਹੋਈ ਨਹੀਂ ਰਹੀ ਰਾਖਸ਼ਾਂ ਦੀ। ਰਾਖਸ਼ਾਂ ਨੂੰ ਸਗੋਂ ਹੋਰ ਕਲੀਅਰ ਹੋ ਰਹੀ ਹੈ ਗੱਲ, ਗੱਲ ਕਲੀਅਰ ਹੋ ਰਹੀ ਹੈ ਰਾਖਸ਼ਾਂ ਨੂੰ, ਤਾਂ ਉਹਨਾਂ ਦੀ ਕਿਤੇ ਹਾਰ ਹੋ ਰਹੀ ਹੈ। ਉਹਨਾਂ ਦਾ ਗੱਲ, ਉਹ ਤਾਂ ਵਿਰੋਧੀ ਸੀ ਨਾ ਜੀ ਇਹਨਾਂ ਦੇ, ਤੇ ਉਹਨਾਂ ਨੂੰ ਇਹ ਤਾਂ ਕਿਹਾ ਨਹੀਂ ਗਿਆ ਵੀ ਤੁਸੀਂ ਗਲਤ ਵਿਰੋਧ ਕੀਤਾ ਉਹਨਾਂ ਦਾ, ਕਿਉਂ ਕੀਤਾ, ਇਹ ਤਾਂ ਕਿਤੇ ਨਹੀਂ ਕਿਹਾ ਹੈ। ਜਿਹੜੇ ਧਾਰਮਿਕ ਬੰਦੇ ਨੇ, ਡਿਊਟੀ ਉਹਨਾਂ ਦੀ ਸੀ ਧਰਮ ਨੂੰ ਸਮਝਾਉਣਾ, ਦੂਜਿਆਂ ਦੀ ਕੋਈ ਡਿਊਟੀ ਨਹੀਂ ਹੈ। ਜਿਹੜੇ ਛੱਡੀ ਫਿਰਦੇ ਨੇ ਧਰਮ ਨੂੰ, ਬੱਚਿਆਂ ਨੂੰ ਟੀਚਰ ਨੇ ਪੜ੍ਹਾਉਣਾ, ਟੀਚਰ ਦੀ ਡਿਊਟੀ ਹੈ। ਜੇ ਬੱਚੇ ਫੇਲ ਹੁੰਦੇ ਨੇ, ਟੀਚਰਾਂ ਦੀ ਜ਼ਿੰਮੇਵਾਰੀ ਹੈ। ਜੇ ਪਬਲਿਕ ਕੋਲ ਧਰਮ ਨਹੀਂ ਹੈ ਅੱਜ ਸਿੱਖਾਂ ਕੋਲ, ਡਿਊਟੀ ਕਿਹਦੀ ਹੈ? ਜਿਹੜੇ ਧਰਮ ਪੜ੍ਹਾਉਣ ਵਾਲੇ ਨੇ ਉਹਨਾਂ ਦੀ ਹੈ।
ਸਾਡੀ ਕਿਰਪਾਨਾਂ ਪਾਉਣ ਵਾਲਿਆਂ ਦੀ ਡਿਊਟੀ ਹੈ। ਜੇ ਲੋਕਾਂ ਨੂੰ ਧਰਮ ਦਾ ਪਤਾ ਨਹੀਂ, ਸਾਡੇ 'ਚ ਕਸੂਰ ਹੈ। ਅਸੀਂ ਆਪਣਾ ਕਸੂਰ ਮੰਨੀਏ ਵੀ ਅਸੀਂ ਕਸੂਰਵਾਰ ਹਾਂ। ਜੇ ਨਹੀਂ ਮੰਨਦੇ ਤਾਂ ਅਸੀਂ ਬੇਈਮਾਨ ਹਾਂ। ਕਸੂਰ ਮੰਨਦੇ ਹਾਂ ਅਸੀਂ ਵੀ ਗਲਤੀ ਹੋਈ ਹੈ ਸਾਤੇ, ਸਾਨੂੰ ਪਤਾ ਲੱਗ ਗਿਆ, ਹੁਣ ਇਹ ਰਾਹ ਪਾਓ ਬਈ, ਇਹ ਰਾਹ ਦਾ ਨੁਕਸਾਨ ਹੋਇਆ ਆਪਣਾ। ਚਲੋ ਫਿਰ ਵੀ ਸੁਬਹ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤੇ ਭੁੱਲਿਆ ਨਾ ਜਾਣੀਏ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਭੁੱਲਿਆ ਨਾ ਜਾਣੀਏ। ਇਸ ਨੂੰ ਕਹਿੰਦੇ ਨੇ ਸਿਆਣੇ ਵੀ ਨਹੀਂ ਸੀ ਪਤਾ, ਦੂਏ ਅਰਥ ਕਰਦੇ ਤੇ ਹੁਣ ਪਤਾ ਲੱਗ ਗਿਆ, ਦੂਏ ਕਰ ਲਓ, ਫੇਰ ਉਹ ਆਜੂ। ਕਿੰਨਾ ਚਿਰ ਲੱਗੂ ਇਹਦਾ? 2-4 ਸਾਲ ਚ ਫੇਰ ਆ ਜਾਂਦੀ ਹੈ ਠਿਕਾਣੇ ਗੱਲ, ਸਾਲ 'ਚ ਆ ਜਾਂਦੀ ਹੈ, ਬਦਲ ਜਾਂਦੀ ਹੈ। ਹਾਂਜੀ,
ਮਚੇ ਵੀਰ ਕ੍ਰੁੱਧੰ, ਹਸੇ ਸਿੱਧ ਸਿੱਧੰ ਮਚੇ ਵੀਰ ਕ੍ਰੁੱਧੰ,
ਜਿਹੜੇ ਸਿੱਧ ਲੋਕ ਨੇ, ਸਿਆਣੇ ਨੇ ਨਾ, ਸਮਝਦਾਰ ਨੇ, ਉਹ ਤਾਂ ਹੱਸਦੇ ਨੇ। ਉਹ ਜਿਹੜੇ ਦੂਏ ਨੇ ਉਹ ਗੁੱਸੇ 'ਚ ਆਉਂਦੇ ਨੇ ਵੀ ਲੈ ਆਪਣੀ ਬੇਇੱਜ਼ਤੀ ਹੁੰਦੀ ਹੈ, ਹੱਸਦੇ ਨੇ ਉਹਨਾਂ ਨਾਲ ਰਲ ਕੇ।
ਮਚੇ ਵੀਰ ਕ੍ਰੁੱਧੰ।
ਇਹਨਾਂ ਨੂੰ ਪਤਾ ਨਹੀਂ ਕਾਹਦੀ ਖੁਸ਼ੀ ਪਈ ਹੋਈ ਹੈ, ਨਾਲੇ ਬੇਇੱਜ਼ਤੀ ਕਰਾਈ ਜਾਂਦੇ, ਨਾਲੇ ਹੱਸੀ ਜਾਂਦੇ ਨੇ। ਉਹਨਾਂ ਨੂੰ ਦੂਆ ਪਾਸਾ ਲੱਗਦਾ।
ਚੜੀ ਲੱਥੀ ਤਾਂ ਹੈ ਨਹੀਂ।
ਹਾਂ,
ਡਕਾ ਡਕ ਡਾਕੈ, ਹਕਾ ਹੱਕ ਹਾਕੈ।
ਉਹ ਡਕਾ ਡੱਕ ਡੱਕ, ਉਹਦਾ ਡਕਾ ਡੱਕ ਆਪਣੇ ਇੱਥੇ ਦੇ ਰੱਜੇ ਪਏ ਨੇ।
ਡਗਾ ਡਕ ਡਾਕੈ,
ਜਿਹੜੇ ਤਾਂ ਸਿੱਧ ਨੇ ਉਹਦਾ ਡਕਾ ਡੱਕ ਆਪਣਾ ਪੂਰੇ ਰੱਜੇ ਪਏ ਨੇ ਗਿਆਨ ਨਾਲ, ਇੰਨਾ ਗਿਆਨ ਮਿਲ ਗਿਆ, ਰੱਜ ਗਏ ਉਹ ਤਾਂ।
ਹਕਾ ਹੱਕ ਹਾਕੈ।
ਉਹ ਤਾਂ ਹੋਰ ਕਹਿੰਦੇ ਨੇ ਵੀ ਹੋਰ ਆ ਮਿਲੇ, ਔਰ ਹੱਕੇ ਬੱਕੇ ਵੀ ਰਹਿੰਦੇ ਨੇ ਬਈ ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਸੀ, ਅਸੀਂ ਤਾਂ ਮੰਨਦੇ ਤੇ ਹੁੰਦਾ ਹੀ ਨਹੀਂ, ਇਹ ਤਾਂ ਹੈਗਾ। ਜਿਹੜੀ ਚੀਜ਼ ਨੂੰ ਆਪਾਂ ਮੰਨਦੇ ਹੈ ਉਹ ਨਹੀਂ, ਉਹ ਹੋਵੇ। ਹਾਂਜੀ,
ਪਕਾ ਭੁੰਕ ਭੇਰੀ, ਡਮਕ ਡਾਮ ਡੇਰੀ।
ਭੇਰੀ ਵੱਜਦੀ ਹੈ, ਭਗਾ ਭਗ ਭੇਰੀ ਵੱਜਦੀ ਹੈ ਨਾ, ਭੇਰੀ ਵੱਜਦੀ ਹੈ, ਭੇਰੀ ਉਧਰ ਵੀ ਵੱਜਦੀ ਹੁੰਦੀ ਹੈ, ਭੇਰੀ ਇੱਧਰ ਵੀ ਵੱਜਦੀ ਹੈ।
ਪਕਾ ਭੁੰਕ ਭੇਰੀ,
ਹਾਂ,
ਡਮਕ ਡਾਮ ਡੇਰੀ।
ਡਮਕ ਡਾਮ ਡੇਰੀ ਉਧਰ ਉਹ ਆਪਣਾ ਡੋਰੂ ਜਿਹਾ ਖੜਕਾਈ ਜਾਂਦੇ ਨੇ ਜਿਹੜੇ ਵਿਰੋਧੀ ਨੇ। ਉਹ ਹੁਣ ਉਹਦਾ ਇਹਨਾਂ ਦੇ ਨਾਲ ਦੇ ਨੂੰ ਵੀ ਟੇਸਟ ਨਹੀਂ ਆਉਂਦਾ, ਉਹ ਡੋਰੂ ਦਾ ਟੇਸਟ ਹੈ। ਜਿਹੜੇ ਸਿੱਧ ਲੋਕ ਨੇ, ਉਹਨਾਂ ਦੇ ਸਿਆਣੇ ਨੇ ਨਾ, ਜਿਹੜੇ ਸਮਝਦੇ ਨੇ, ਉਹ ਡਮਕ ਡਮਕ ਕਰੀ ਜਾਂਦੇ ਨੇ, ਵਜਾਈ ਜਾਂਦੇ ਨੇ, ਆਪਣਾ ਵਿਰੋਧ ਕਰੀ ਜਾਂਦੇ ਨੇ, ਪਰ ਕਿਸੇ ਨੂੰ ਰਾਸ ਨਹੀਂ ਉਹ ਚਾਹੁੰਦਾ। ਕੋਈ ਉਹ ਕੰਨ ਨਹੀਂ ਦੇ ਰਿਹਾ, ਭੇਰੀ 'ਚ ਕੰਨ ਦੇ ਰਹੇ ਨੇ, ਭੇਰੀ 'ਚ ਕੰਨ ਦੇ ਰਹੇ ਨੇ। ਔਰ ਜਿਹੜੇ ਹੋਰ ਬੰਦੇ ਹੁੰਦੇ ਨੇ ਨਾਲ ਦੇ, ਜਦ ਆਪਣੇ ਸਿਆਣੇ ਬੰਦੇ ਜਿੱਧਰ ਰਲ ਜਾਣ, ਨਾਲ ਦੇ ਦੂਏ ਵੀ ਰਲ ਜਾਂਦੇ ਨੇ। ਉਹ ਐਵੇਂ ਥੋੜੇ ਜਿਹੇ ਬੱਚੇ ਹੋਣੇ ਆਟੇ 'ਚ ਨੂਣ ਵਰਗੇ, ਜਿਹੜੇ ਨਹੀਂ ਹਟਦੇ ਬੋਲਣ ਤੇ।
ਮਹਾਂਵੀਰ ਗਾਜੇ, ਨਵੰਗ ਨਾਦ ਬਾਜੇ।
ਮਹਾਂਵੀਰ ਜਿਹੜੇ ਨੇ ਉਹ ਗੱਜਦੇ ਨੇ, ਨਮਕਨਾਥ ਬਾਜੇ।
ਨਵੰਗ ਨਾਦ ਬਾਜੇ,
ਮਹਾਂਵੀਰ ਕੌਣ ਹੈ? ਮਹਾਂਵੀਰ ਚੰਡੀ ਹੈ।
ਮਹਾਂਵੀਰ ਗਾਜੇ,
ਮਹਾਂਵੀਰ ਤਾਂ ਚੰਡੀ ਹੈ ਨਾ। ਬਹਾਦਰ ਹੁੰਦੇ ਨੇ ਇੱਕ ਮਹਾਂਵੀਰ। ਮਹਾਂਵੀਰ ਗੱਜ ਰਿਹਾ ਹੈ।
ਨਵੰਗ ਨਾਦ।